ਇਹ ਜੀ SI MANGAL SINGH ਕੱਲ੍ਹ ਸਮੇਤ ਪੁਲਿਸ ਪਾਰਟੀ ਦੇ ਅ, ਦਾਣਾ ਮੰਡੀ ਨਿਹਾਲ ਸਿੰਘ ਵਾਲਾ ਨਾਕਾਬੰਦੀ ਕੀਤੀ ਸੀ ਕੀਤੀ ਗਈ ਸੀ, ਜਿੱਥੇ ਦਿਲਪ੍ਰੀਤ ਸਿੰਘ ਪੀਤੀ ਸਨ of Veerbhan Singh ਵਾਸੀ ਨੰਗਲ ਹਾਲਬਾਦ ਨਿਹਾਲ ਸਿੰਘ ਵਾਲਾ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਪੱਚੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਸ ਸੰਬੰਧੀ NDPS ਤਹਿਤ ਪਰਚਾ ਦਰਜ ਕੀਤਾ ਗਿਆ, ਜਿਸ ਦਾ ਜਿਸ ਨੂੰ ਅੱਜ ਮਾਣਯੋਗ ਅਦਾਲਤ ਅ, ਬਾਘਾ ਪੁਰਾਣਾ ਵਿਖੇ ਪੇਸ਼ ਕੀਤਾ ਗਿਆ ਤੇ ਪੁਲਿਸ ਰਿਮਾਂਡ ਲਿਆ ਗਿਆ।
ਪਹਿਲਾਂ ਵੀ ਪਰਚੇ ਦਰਜ ਹੈ ਸਰ ਇਹਦੇ ਤੇ?
ਇਸ ਤੇ ਪਹਿਲਾਂ ਨਹੀਂ ਇਹਦੇ ਤੇ ਕੋਈ ਪਰਚਾ ਦਰਜ। ਫਿਲਹਾਲ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੇਕਰ ਹੋਇਆਗਾ ਤਾਂ ਉਹ ਜੋ ਅਸੀਂ ਜੋ ਤੱਥ ਸਾਹਮਣੇ ਆਉਣਗੇ, ਉਸ ਸੰਬੰਧੀ ਵੱਖਰੀ ਕਾਰਵਾਈ ਕੀਤੀ ਜਾਏਗੀ। ਇਹ ਜੀ SI MANGAL SINGH ਕੱਲ੍ਹ ਸਮੇਤ ਪੁਲਿਸ ਪਾਰਟੀ ਦੇ ਅ, ਦਾਣਾ ਮੰਡੀ ਨਿਹਾਲ ਸਿੰਘ ਵਾਲਾ ਨਾਕਾਬੰਦੀ ਕੀਤੀ ਸੀ ਕੀਤੀ ਗਈ ਸੀ, ਜਿੱਥੇ ਦਿਲਪ੍ਰੀਤ ਸਿੰਘ ਪੀਤੀ ਸਨ of Veerbhan Singh ਵਾਸੀ ਨੰਗਲ ਹਾਲਬਾਦ ਨਿਹਾਲ ਸਿੰਘ ਵਾਲਾ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਪੱਚੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਸ ਸੰਬੰਧੀ NDPS ਤਹਿਤ ਪਰਚਾ ਦਰਜ ਕੀਤਾ ਗਿਆ, ਜਿਸ ਦਾ ਜਿਸ ਨੂੰ ਅੱਜ ਮਾਣਯੋਗ ਅਦਾਲਤ ਅ, ਬਾਘਾ ਪੁਰਾਣਾ ਵਿਖੇ ਪੇਸ਼ ਕੀਤਾ ਗਿਆ ਤੇ ਪੁਲਿਸ ਰਿਮਾਂਡ ਲਿਆ ਗਿਆ।
ਪਹਿਲਾਂ ਵੀ ਪਰਚੇ ਦਰਜ ਹੈ ਸਰ ਇਹਦੇ ਤੇ?
ਇਸ ਤੇ ਪਹਿਲਾਂ ਨਹੀਂ ਇਹਦੇ ਤੇ ਕੋਈ ਪਰਚਾ ਦਰਜ। ਫਿਲਹਾਲ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੇਕਰ ਹੋਇਆਗਾ ਤਾਂ ਉਹ ਜੋ ਅਸੀਂ ਜੋ ਤੱਥ ਸਾਹਮਣੇ ਆਉਣਗੇ, ਉਸ ਸੰਬੰਧੀ ਵੱਖਰੀ ਕਾਰਵਾਈ ਕੀਤੀ ਜਾਏਗੀ।